ਚੈਨਲ ਦਾ ਆਰਐਨ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੁਰਦਾਸਪੁਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦਾਸਪੁਰ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਨਸ਼ੇ ਅਤੇ ਅਸਲੇ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਡੀਐਸਪੀ ਰਜਿੰਦਰ ਮਹਿਨਾਸ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਦੋ ਨੌਜਵਾਨ ਕਾਬੂ ਕੀਤੇ ਗਏ ਹਨ, ਜਿਨ੍ਹਾਂ ਪਾਸੋਂ ਦੋ ਸੌ ਚੁਰੰਜਾ ਗ੍ਰਾਮ ਹੈਰੋਇਨ, ਬਾਈ ਸੌ ਰੁਪਇਆ ਡਰੱਗ ਮਨੀ ਅਤੇ ਇੱਕ ਬੱਤੀ ਬੋਰ ਦਾ ਪਿਸਟਲ ਬਰਾਮਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ ਆਰਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਅ, ਜੋ ਰੀਸੈਂਟਲੀ ਸਾਡਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ, ਉਹਦੀ ਲੜੀ ਦੇ ਵਿੱਚ ਹੀ ਮਾਣਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਆਈਪੀਐਸ, ਉਹਨਾਂ ਦੀ ਡਾਇਰੈਕਸ਼ਨ ਤੇ ਅ, ਸਾਡੇ ਐਸਐਚਓ ਬਹਿਰਾਮਪੁਰ, ਉਹਨਾਂ ਦੇ ਨਾਲ ਸਾਡੀ ਅ, ਪਠਾਨ ਅ, ਗੁਰਦਾਸਪੁਰ ਦੀ ਸਪੈਸ਼ਲ ਬ੍ਰਾਂਚ ਦੀ ਟੀਮ, ਇਹਨਾਂ ਨੇ ਬਹਿਰਾਮਪੁਰ ਏਰੀਏ 'ਚ ਨਾਕਾ ਲਗਾਇਆ ਹੋਇਆ ਸੀ। ਉਸ ਨਾਕੇ ਦੌਰਾਨ ਦੋ ਅ, ਲੜਕੇ, ਇੱਕ ਸੈਮਦੀਪ, ਦੂਜਾ ਕਰਨ, ਇਹ ਪਿੰਡ ਅਗਵਾਨ ਪੈਂਦਾ ਥਾਣਾ ਕਲਾਨੌਰ, ਇਹ ਦੋਨੇ ਹੀ ਗ੍ਰਿਫਤਾਰ ਕੀਤੇ ਸੀ। ਇਹਨਾਂ ਕੋਲੋਂ ਦੋ ਸੌ ਚੁਰੰਜਾ ਗ੍ਰਾਮ ਹੈਰੋਇਨ, ਇੱਕ ਬੱਤੀ ਬੋਰ ਪਿਸਟਲ, ਅ, ਬਾਈ ਸੌ ਰੁਪਈਆ ਇਹਨਾਂ ਕੋਲ ਡਰੱਗ ਮਨੀ ਬਰਾਮਦ ਹੋਈ ਔਰ ਇਹਨਾਂ ਦੇ ਖਿਲਾਫ ਆਪਾਂ ਐਨਡੀਪੀਐਸ ਐਕਟ ਅਧੀਨ ਪਰਚਾ ਦਰਜ ਕਰ ਲਿਆ। ਐਫ ਆਈ ਆਰ ਨੰਬਰ ਹੈਗੀ ਸਾਡੀ ਛਪੰਜਾ ਥਾਣਾ ਬਹਿਰਾਮਪੁਰ ਵਿੱਚ। ਔਰ ਇਨੀਸ਼ੀਅਲ ਇਨਕੁਆਇਰੀ ਤੋਂ ਜੋ ਜਾਂ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਾ ਹੈ ਕਿ ਇਹ ਪਿਸਟਲ ਕੁਝ ਮਹੀਨੇ ਪਹਿਲਾਂ ਅ, ਕਾਦੀਆਂ ਜਿਹੜਾ ਹੈਗਾ ਗਨ ਹਾਊਸ, ਉੱਥੋਂ ਚੋਰੀ ਹੋਇਆ ਸੀ। ਸੋ ਆਪਾਂ ਇਹਦੇ ਪਿੱਛੇ ਜਾ ਕੇ ਬੈਕਵਰਡ ਲਿੰਕ ਚੈੱਕ ਕਰ ਰਹੇ ਹਾਂ ਜੋ ਸਾਨੂੰ ਹੈਰੋਇਨ ਮਿਲੀ ਹੈ। ਇਸ ਤੋਂ ਇਲਾਵਾ ਇਹਨਾਂ ਬੰਦਿਆਂ ਦਾ ਜੋ ਇਹਨਾਂ ਪਿਸਟਲ ਰੱਖਿਆ ਸੀ, ਕਿਸ ਪਰਪਸ ਲਈ ਯੂਜ਼ ਕੀਤਾ, ਇਹਨਾਂ ਦਾ ਕੀ ਮਕਸਦ ਸੀ, ਉਹ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਨੂੰ ਅੱਜ ਆਪਾਂ ਕੋਰਟ 'ਚ ਪੇਸ਼ ਕੀਤਾ, ਪੁਲਿਸ ਰਿਮਾਂਡ ਮਿਲਿਆ ਤੇ ਇਹਦੀ ਜਿਹੜੀ ਹੈ ਉਹ ਥਾਰੋਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇੰਟਰੋਗੇਟ ਕਰਾਂਗੇ ਹੁਣ ਆਪਾਂ, ਅ, ਕਿਉਂਕਿ ਅਸੀਂ ਪੁਲਿਸ ਰਿਮਾਂਡ ਲੈ ਲਿਆ, ਉਹ ਦੇਖਾਂਗੇ ਵੀ ਇਹਨਾਂ ਦਾ ਪਿਸਟਲ ਰੱਖਣ ਦਾ ਮਕਸਦ ਕੀ ਸੀ। ਬਹਿਰਹਾਲ ਜੋ ਆਪਾਂ ਇਹਦੀ ਜੋ ਇਨੀਸ਼ੀਅਲ ਇਹਦਾ ਬੈਕ ਗਰਾਊਂਡ ਹੈਗਾ ਜਾਂ ਬੈਕ ਹਿਸਟਰੀ ਹੈਗੀ ਹੈ, ਇਹਨਾਂ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਐਕਟ ਔਰ ਤਿੰਨ ਸੌ ਸੱਤ ਦੇ ਚੋਰੀ ਠੱਗੀਆਂ ਦੇ ਮੁਕੱਦਮੇ ਦਰਜ ਹੈ। ਦੇਖੋ ਜੀ, ਕ੍ਰਾਈਮ ਤੇ ਹਮੇਸ਼ਾ ਐਗਜ਼ਿਸਟ ਕਰਦਾ ਰਹਿੰਦਾ ਹੈ। ਗੱਲ ਹੈ ਕਿ ਪੁਲਿਸ ਅਲਰਟ ਹੈ, ਅ, ਪੰਜਾਬ ਪੁਲਿਸ ਪੂਰਾ ਸਤਰਕ ਨਾਲ ਕੰਮ ਕਰਦੀ ਹੈ ਔਰ ਇਲਾਕੇ ਦੇ ਵਿੱਚ ਕਿਸੇ ਵੀ ਜਿਹੜਾ ਬੈਡ ਅਨਸਰ ਹੈ, ਉਹਨੂੰ ਪਨਪਣ ਨਹੀਂ ਦਿੱਤਾ ਜਾਏਗਾ।